ਲੈ ਪੰਗਾ, ਰੋਜ਼ ਹੀ ਬੋਲ ਦਿੰਦੇ ਨੇਗੇ, ਡੀਪੂ ਵਾਲੇ ਆਇਆ, ਡੀਪੂ ਵਾਲੇ ਆਇਆ। ਹੁਣ ਇਹ ਉਧਰ ਨੂੰ ਤੁਰ ਜੂਗੀ ਛੂਟ ਲੈਣ। ਘਰੇ ਹੁਣ ਕੌਣ ਰਹੂਗਾ? ਮੈਂ ਤਾਂ ਲੈ ਗੰਡੇ ਦੀ ਪੌਦ ਲਿਆ ਰੱਖਿਆ ਕੱਲ ਦੀ, ਮੈਂ ਤਾਂ ਗੰਡੇ ਲਾਉਣੇ ਸੀਗੇ, ਹੁਣ ਬੜਾ ਪੰਗਾ। ਉਹ ਤੂੰ ਕੀ ਚੱਕੀ ਫਿਰਦੀ ਆ? ਹਾਂ।
ਉਹ ਮੈਂ ਤਾਂ ਇਹ ਚੁੰਨੀ ਹੈ ਮੇਰੀ, ਮੈਂ ਤਾਂ ਇਹਦੇ ਨਾਲ ਨਾ ਕਮੀਜ਼ ਮਿਲਿਆ ਕੇ ਲਿਆਉਣਾ, ਕੱਪੜੇ ਵਾਲੇ ਬੋਲੇ ਗੁਰਦੁਆਰੇ, ਮੈਂ ਜਾ ਕੇ ਆਉਣੀ ਆ।
ਤੈਨੂੰ ਕੌਣ ਕਹਿੰਦਾ ਕੱਪੜੇ ਵਾਲੇ ਬੋਲੇ? ਤੂੰ ਤਾਂ ਅੰਦਰ ਫਿਰਦੀ, ਤੈਨੂੰ ਕਿੱਥੇ ਸੁਣ ਗਿਆ?
ਉਹ ਬਾਈ ਤਾਂ ਸੁਣਦੀ ਐ, ਬੋਲੇ ਨਾ।
ਉਹ ਨਹੀਂ ਨਹੀਂ ਕਮਲੀਏ।
ਹਾਂ।
ਤੈਨੂੰ ਤਾਂ ਨਾ ਉਹੀ ਦੇਖ ਲੈ ਬਿੱਲੀਆਂ ਦੇ ਚੂਹਿਆਂ ਦੇ ਸੁਪਨੇ।
ਨਾ ਹੋਰ ਬੋਲਿਆ ਕੀ ਹੈ ਫਿਰ? ਤੂੰ ਬਾਹਰ ਸੀ, ਤੈਨੂੰ ਸੁਣਿਆ ਕਾਹਦੇ ਨੇ?
ਓਏ ਉਹ ਤਾਂ ਗੰਡਿਆਂ ਦੀ ਪਨੀਰੀ ਵਾਲਾ ਬੋਲਿਆ, ਮੈਂ ਤਾਂ ਕੱਲ ਠੰਡ 'ਚ ਤੁਰਿਆ ਫਿਰਿਆ ਨਹੀਂ, ਐਡੀ ਦੂਰ ਲੈਣ ਗਿਆ ਤੇ ਉਹ ਹੁਣ ਪਿੰਡੀ ਆ ਗਿਆ। ਉਹ ਤਾਂ ਗੰਡਿਆਂ ਦੀ ਪਨੀਰੀ ਬੋਲਿਆ ਸੀਗਾ।
ਉਹ ਬਾਈ ਤਾਂ ਬਾਜ ਤਾਂ ਮੈਨੂੰ ਕੱਪੜੇ ਵਾਲੇ ਭਾਈ ਦੀ ਲੱਗੀ, ਕਾਹਨੂੰ ਗੱਪ ਮਾਰੀ ਜਾਂਦਾ? ਮੈਨੂੰ ਤਾਂ ਲੱਗਦਾ ਕੱਪੜੇ ਵਾਲੇ ਆਏ ਨਾ ਜੋ।
ਉਹ ਨਹੀਂ ਨਹੀਂ ਆਏ ਕੱਪੜੇ ਵਾਲੇ ਕਮਲੀਏ, ਐਨੀ ਠੰਡ 'ਚ ਕੱਪੜੇ ਵਾਲੇ ਕਿੱਥੇ ਆਉਂਦੇ ਨੇ? ਅੱਜ ਕੱਲ ਤਾਂ ਨਾ ਸੀਜ਼ਨ ਹੈਗਾ, ਜ਼ਿਮੀਂਦਾਰ ਗੰਡੇ ਲਾਉਂਦੇ ਨੇ, ਇਹ ਤਾਂ ਪਨੀਰੀ ਵੇਚਣ ਵਾਲੇ ਆਏ ਨੇ।
ਲੈ ਮੈਂ ਤਾਂ ਆਖਾਂ ਕਿਤੇ ਕੱਪੜੇ ਵਾਲਾ ਬੋਲਦਾ, ਹੁਣ ਤਾਂ ਉਹ ਆਉਂਦੇ ਹੁੰਦੇ, ਅੱਜ ਠੰਡ ਕਰਕੇ ਤਾਂ ਭਾਵੇਂ ਨਾ ਆਉਣ ਵਿਚਾਰੇ। ਤੇ ਮੈਂ ਨਾ ਇਹਦੇ ਨਾਲ ਕਮੀਜ਼ ਮਿਲਾ ਕੇ ਲਿਆਉਣਾ ਸੀ, ਚੱਲ ਫਿਰ ਕਦੇ ਮਾਨਸਾਂ ਗਏ ਲਿਆ।
ਉਹ ਚੱਲ ਕੋਈ ਗੱਲ ਨਹੀਂ, ਕਦੇ ਫੇਰ ਆ ਜਾਣਗੇ, ਇਹਨਾਂ ਦਾ ਤਾਂ ਰੋਜ਼ ਦੀ ਕੰਮ ਹੈ। ਮੇਰੀ ਗੱਲ ਸੁਣ ਲੈ ਤੂੰ।
ਹਾਂ।
ਉਹ ਮੈਂ ਤਾਂ ਨਾ ਗੰਡੇ ਦੀ ਪੌਦ ਲਿਆਇਆ ਸੀ ਕੱਲ, ਮੈਂ ਤਾਂ ਖੇਤ ਗੰਡੇ ਲਾਉਣ ਜਾਣਾਗਾ, ਤੇ ਤੂੰ ਅੱਜ ਘਰੇ ਰਹੀਆਂ, ਬਾਰ ਵੀ ਬੰਦ ਰੱਖ ਲਈ ਤੇ ਨਾਲੇ ਮੱਝਾਂ ਨੂੰ ਸਾਂਭੀ।
ਲੈ ਮੱਝਾਂ ਨਾ ਮੈਂ ਸਾਂਭੂ, ਹੁਣ ਬਾਹਰ ਕਾਹਤੋਂ ਬੰਦ ਕਰ ਲਾਂ? ਸੁੱਖੀ ਸਾਂਦੀ ਜਦੋਂ ਮੈਂ ਘਰੇ ਹੈਗੀ ਆ।
ਚਲੋ।
ਜੇ ਮੈਂ ਘਰੇ ਨਾ ਆਈ ਫਿਰ ਮੈਂ ਡਾ ਜੂ।
ਹਾਂ ਚਲ ਕਾਂ ਨੂੰ, ਤੂੰ ਘਰੇ ਹੀ ਰਹੀਂ, ਜਾਣਾ ਕਿਧਰੇ ਨਹੀਂ ਹੈਗਾ। ਮੈਂ ਤੈਨੂੰ ਤਾਂ ਹੀ ਤਾਂ ਦੱਸ ਕੇ ਜਾਣਾਗਾ।
ਮੈਂ ਤਾਂ ਤੈਨੂੰ ਦੱਸੀ ਤਾਂ ਜਾਂਦੀ ਹਾਂ ਵੀ ਉੱਥੇ ਹੀ ਜਾਣਾ ਸੀ ਡੀਪੂ ਚੋਂ ਆਏ ਨਹੀਂ, ਮੈਂ ਹੋਰ ਕਿੱਥੇ ਜਾਣਾ? ਮੈਂ ਤਾਂ ਮੱਝਾਂ ਨੂੰ ਨੀਰੀ ਪਾਉਣੀ ਆ।
ਚੱਲ ਬਸ ਠੀਕ ਹੈ, ਤੂੰ ਮੇਰੇ ਵਾਸਤੇ ਘੁੱਟ ਕੇ ਚਾਹ ਬਣਾ, ਮੈਂ ਤਾਂ ਚਾਹ ਪੀ ਕੇ ਜਾਵਾਂ।
ਚਾਹ ਤਾਂ ਬਣਾ ਦੇਣੀ ਆ, ਸਾਰਾ ਦਿਨ ਚਾਹ ਹੀ ਪੀ ਜਾਂਦਾ, ਘੰਟਾ ਹੋਇਆ ਚਾਹ ਪੀ ਕੇ ਹਟੇ ਨੂੰ ਤੈਨੂੰ।
ਉਹ ਚਾਹ ਪੀਤੇ ਨੂੰ ਘੰਟਾ ਤਾਂ ਹੋਇਆ।
ਹਾਂ।
ਫਿਰ ਤੂੰ ਮੇਰੀ ਚਾਹ ਫੜਾਉਣ ਵਗ ਜਾਏਂਗੀ ਏਡੀ ਦੂਰ ਖੇਤ?
ਨਾ ਨਾ, ਮੈਥੋਂ ਨਹੀਂ ਆਇਆ ਜਾਂਦਾ, ਮੇਰੇ ਤਾਂ ਉਹੀ ਗੱਲ ਕੰਮ ਤਾਂ ਲੋਟ ਨਹੀਂ ਆਉਂਦੇ, ਸਿਆਲ ਦਾ ਮਹੀਨਾ ਘਰੇ, ਤੈਨੂੰ ਚਾਹਾਂ ਦੀ ਬਣੀ ਪਈ ਐ। ਕਿਉਂ ਐਵੇਂ ਠੰਡ 'ਚ ਤੁਰਿਆ ਫਿਰਦਾ ਗੰਡੇ ਲਾਉਂਦਾ, ਉਹੀ ਗੰਡੇ ਮੁੱਲ ਲੈ ਲਾਂਗੇ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਤੈਨੂੰ ਪਤਾ ਗੰਡਿਆਂ ਦੇ ਲਸਣ ਦਾ ਕੀ ਰੇਟ ਹੋਇਆ ਪਿਆ? ਉਹ ਜੇ ਘਰ ਦੇ ਹੋਣਗੇ ਤਾਂ ਮਸਾਲੇ 'ਚ ਪਾ ਲਿਆ ਕਰਾਂਗੇ ਅਚਾਰ, ਇੰਨੇ ਮਹਿੰਗੇ ਕੌਣ ਲਿਆਊਗਾ ਬਾਜ਼ਾਰੋਂ?
ਅੱਜ ਕੱਲ੍ਹ ਹੀ ਰੇਟ ਮਹਿੰਗਾ ਹੁੰਦਾ, ਫਿਰ ਸਸਤੇ ਹੋ ਜਾਣਗੇ। ਹੁਣ ਵਿਆਹਾਂ ਦਾ ਸੀਜ਼ਨ ਹੈ, ਵਿਆਹਾਂ ਕਰਕੇ ਮਹਿੰਗੇ ਨਾ।
ਅੱਛਾ, ਇਹਦਾ ਮਤਲਬ ਤੂੰ ਹੀ ਬਾਹਲੀ ਸਿਆਣੀ ਐ।
ਹਾਂ।
ਉਹ ਮੈਂ ਤਾਂ ਐਡਾ ਹੋ ਗਿਆ ਗੰਡੇ ਲਾਉਂਦਾ, ਆਏ ਸਾਲ ਹੀ ਗੰਡੇ ਲਾਉਣਾ, ਤੂੰ ਮੈਨੂੰ ਕਿਉਂ ਡਰਾਈ ਜਾਂਦੀ ਠੰਡ ਤੋਂ?
ਆਹੋ, ਤੂੰ ਤਾਂ ਨਾ ਡਰ ਠੰਡ ਤੋਂ, ਕੱਪੜੇ ਆਏ ਤਾਂ ਵਿਚਾਰੇ ਡਰ ਗਏ, ਉਹ ਤਾਂ ਆਏ ਨਹੀਂ ਤੇ ਤੂੰ ਠੰਡ 'ਚ ਜਾਣਾ। ਵਗ ਜਾ, ਮੈਂ ਤਾਂ ਚਾਹ ਦੀ ਘੁੱਟ ਕਰਕੇ ਦੇ ਦੇਣੀ ਆ।
ਲੈ ਕੱਪੜਿਆਂ ਨੂੰ ਤਾਂ ਸਰ ਗਿਆ, ਉਹ ਜ਼ਿਮੀਂਦਾਰ ਨੂੰ ਜੱਟ ਨੂੰ ਨਹੀਂ ਸਰਦਾ। ਇਹਨੂੰ ਤਾਂ ਦੁੱਧ ਦਾ ਕੰਮ ਤੇ ਫਸਲਾਂ ਦਾ ਕੰਮ ਤਾਂ ਸਾਰਾ ਸਬਜ਼ੀਆਂ ਦਾ ਕਰਨਾ ਹੀ ਪੈਂਦਾ, ਹੋਰ ਤਾਂ ਸਭ ਨੂੰ ਸਰ ਜਾਂਦਾ ਹੈਗਾ। ਉਹ ਲੈ ਠੰਡ ਠੰਡ ਕਹੀ ਜਾਂਦੀ ਹੈ ਤਾਂ ਆ ਤਾਂ ਲੈ ਵਧੀਆ ਤੜਕੇ ਮੈਂ ਲਾ ਹੀ ਦਿੱਤੇ। ਉਹ ਚੱਲ ਜਿਹੜੀ ਬਚੀ ਹੈ ਪਨੀਰੀ, ਇਹ ਵੀ ਉੱਥੇ ਖੇਤ ਲਾ ਆਉਣੇ ਆ, ਪਰ ਇਹ ਕੰਮ ਨਿਬੜੂਗਾ। ਇਹ ਤਾਂ ਐਵੇਂ ਕਹੀ ਜਾਂਦੀ ਠੰਡ ਠੰਡ, ਇਹ ਤਾਂ ਡਰਾਈ ਜਾਂਦੀ ਹੈ ਮੈਨੂੰ ਐਵੇਂ।
ਲੈ ਹਰਪ੍ਰੀਤ ਦਾ ਪਤਾ ਲਵਾਂ ਜੇ ਘਰੇ ਹੋਈ ਤਾਂ। ਭਾਈ ਤਾਂ ਕਦੋਂ ਦੇ ਬੋਲੇ ਨੇ ਡੀਪੂ ਵਾਲੇ ਤਾਂ ਕਿਤੇ ਵਗ ਵੀ ਨਾ ਜਾਣ, ਜਰਕਦੇ ਨੇ, ਇਹਨੂੰ ਲੈ ਕੇ ਜਾਵਾਂ ਜੇ ਘਰੇ ਹੋਈ ਤਾਂ, ਤੇ ਕਿਹੜਾ ਦਵਾ ਲਿਆਊਗੀ ਇਹਨੂੰ ਹਿਸਾਬ ਜਾਂ ਲੀੜਾ ਲੈਣ ਦਾ। ਪਤਾ ਨਹੀਂ। ਨੀ ਹਰਪ੍ਰੀਤ।
ਹਾਂ ਤਾਈ।
ਡੀਪੂ ਚ ਚੱਲ ਗਿਆ ਭਾਈ? ਆ ਭਾਈ ਬੋਲਿਆ ਡੀਪੂ ਵਾਲਾ?
ਨਾ ਤਾਈ, ਅੱਜ ਤਾਂ ਕੱਪੜੇ ਵਾਲੇ ਨਹੀਂ ਆਏ।
ਆਇਆ ਭਾਈ ਬੋਲੇ ਨੇ ਤਾਂ ਮੈਨੂੰ ਸੁਣੇ ਨੇ ਘਰੇ ਬੋਲਦੀ ਨੂੰ ਆਪ।
ਤਾਈ ਤੈਨੂੰ ਕਿੱਥੋਂ ਸੁਣ ਕੇ ਸੁਣਿਆ? ਬਾਜੀ ਤਾਂ ਮੈਨੂੰ ਵੀ ਲੱਗੀਆਂ ਕੱਪੜੇ ਵਾਲੇ ਬੋਲੇ ਹੁੰਦੇ ਆ। ਉਹ ਤਾਂ ਗੰਢਿਆਂ ਦੀ ਪਨੀਰੀ ਵਾਲੇ ਨਾ।
ਨਹੀਂ ਪੁੱਤ, ਪਨੀਰੀ ਵਾਲੇ, ਉਹ ਕੱਪੜੇ ਵਾਲਾ ਭਾਈ ਬੋਲਿਆਗਾ, ਕਹਿੰਦੇ ਜੁਮੇ ਨੂੰ ਆਉਂਦੇ ਹੁੰਦੇ ਨੇ ਆਪਣੇ ਸ਼ੁੱਕਰਵਾਰ ਨੂੰ।
ਤਾਈ ਫਿਰ ਤੇਰਾ ਮੁੰਡਾ ਮੈਨੂੰ ਗੱਪ ਮਾਰ ਗਿਆ, ਉਹ ਤਾਂ ਮੈਨੂੰ ਐ ਕਹਿ ਗਿਆ, ਕਹਿੰਦਾ ਇਹ ਤਾਂ ਕਿ ਪਨੀਰੀ ਵਾਲੇ ਗੰਢਿਆਂ ਵਾਲੇ ਕਿ।
ਨਹੀਂ, ਬੰਦੇ ਕਦੋਂ ਕਹਿੰਦੇ ਹੁੰਦੇ ਨੇ ਵੀ ਡੀਪੂ ਵਾਲਾ ਭਾਈ ਆਊਗਾ? ਬੰਦਿਆਂ ਨੂੰ ਤਾਂ ਐ ਹੁੰਦਾ ਵੀ ਬੁੜੀਆਂ ਤਾਂ ਉਹਦੀ ਵਗ ਜਾਣਗੀਆਂ, ਵੀ ਪੈਸੇ ਲਾ ਆਉਣਗੀਆਂ।
ਠੀਕ ਹੈ ਤਾਈ, ਉਹਨੂੰ ਐ ਸੀ ਵੀ ਮੈਥੋਂ ਪੈਸੇ ਮੰਗੂਗੀ, ਹੁਣ ਕਹਿ ਦੂਗੀ ਵੀ ਫੜਾ 500 ਰੁਪਇਆ ਮੈਂ ਜਾ ਕੇ ਆਉਣਾ।
ਹਾਂ,
ਉਹ ਤਾਂ ਡਰਦਾ ਨਾ ਖੇਤ ਨੂੰ ਭੱਜ ਗਿਆ।
ਬੰਦੇ ਬਸ ਬੰਦੇ ਨਹੀਂ ਆਂਹਦੇ ਹੁੰਦੇ ਵੀ ਡੀਪੂ, ਬੰਦੇ ਤਾਂ ਗੱਪ ਮਾਰ ਦਿੰਦੇ ਨੇ ਵੀ ਇਹ ਤਾਂ ਕੋਈ ਹੋਰ ਆ, ਬਹਾਨਾ ਮਾਰ ਦਿੰਦੇ ਨੇ। ਆ ਚੱਲ ਗਏ ਆਪਾਂ।
ਤਾਈ ਮੈਂ ਤਾਂ ਦੇਖ ਹੁਣ ਲਿਆਉਣਾ ਉਹ ਚੁੰਨੀ ਨਾਲ ਲਿਆਉਣਾ ਆਪਦੀ ਨਾਲ ਮਿਲਾ ਕੇ ਕਮੀਜ਼, ਤੇ ਮੈਂ ਲਿਆਉਣੀ ਆ ਚੁੰਨੀ ਚੱਕ ਕੇ ਆਪਦੀ, ਕਿੰਨੇ ਮਰਜ਼ੀ ਪੈਸੇ ਲੱਗ ਜਾਣ ਆਪਾਂ ਨੂੰ, ਕਿਵੇਂ ਤਾਂ ਉੱਥੇ ਧਾਰ ਲਿਖਾਇਆ ਮੈਂ ਅਗਲੇ ਹਫ਼ਤੇ ਦੇ ਆਊਂ।
ਚੱਲ ਕੋਈ ਨਾ, ਚੱਲ ਕੋਈ ਨਾ, ਦਾ ਲਿਖਿਆ ਨਹੀਂ।
ਆ ਗਈ ਤਾਈ ਮੈਂ। ਕੋਈ ਨਹੀਂ।
ਨਹੀਂ ਭਾਈ, ਕੋਈ ਨਾ, ਮੈਂ ਦੇ ਦੂੰਗੀ, ਤੂੰ ਮੈਨੂੰ ਫੇਰ ਦੇ ਦੀਂ। ਲੈ ਭਾਈ, ਮੁੰਡਾ ਕਹਿੰਦਾ ਕਿ ਪਨੀਰੀ ਵਾਲਾ ਸੌਰਗੇ, ਮੁੰਡਾ ਤੈਨੂੰ ਕਿੱਥੇ ਦੱਸਦਾ, ਮੁੰਡੇ ਨੂੰ ਆਇਆ ਵੀ ਜੇ ਜਾਊ ਤਾਂ 5-400 ਲਾ ਕੇ ਆਊਗੀ। ਬੰਦੇ ਕਦੋਂ ਹਾਂ ਕਹਿੰਦੇ ਹੁੰਦੇ ਨੇ ਵੀ ਲਿਆ ਬਾਈ ਤੇ ਡੀਪੂ।
ਤਾਈ ਫਿਰ ਉਹੀ ਤਾਂ ਗੱਲ ਐ, ਐਵੇਂ ਤਾਈ ਤਾਂ ਇੱਥੋਂ ਐਵੇਂ ਲਵਾਂ, ਉਸੇ ਤੋਂ ਲਊਂਗੀ ਮੈਂ, ਉਸੇ ਦੀ ਜੇਬ ਚੋਂ ਕਢਾਊਂ ਪੈਸੇ, ਆ ਜਾਣ ਦੇ ਉਹਨੂੰ ਮੁੜ ਕੇ, ਭਾਵੇਂ ਤਾਂ ਹੁਣੀ ਜੇ ਆ ਗਏ ਹੁਣੀ ਦੇ ਆਊਂ, ਨਹੀਂ ਮੈਂ ਉਹਨੂੰ ਕਿਹਾ ਭਾਈ ਨੂੰ ਵੀ ਬਈ ਅਗਲੇ ਹਫ਼ਤੇ ਦੇ ਕੇ ਜਾਊਂਗੀ, ਮੈਂ ਤਾਂ ਇਹਦੇ ਨਾਲ ਨਾ ਕਮੀਜ਼ ਲਿਆਉਣਾ। ਮੈਂ ਲਿਆ ਕੇ ਹਾਂ।
ਹਾਂ, ਨਾ ਲੈ ਆਈ ਹੋਊਗਾ ਇਹਦੇ ਘਰ ਕੱਪੜਾ। ਉਹ ਤਾਂ ਕਿਦੋਂ ਦੇ ਬੋਲੇ ਨੇ ਭਾਈ ਤਾਂ ਬਾਹਲੇ ਚਿਰ ਦੇ।
ਹੋਰ ਤਾਈ ਇਹ ਪਹਿਲਾਂ ਤਾਂ ਮੈਨੂੰ ਕੱਲੇ ਕਮੀਜ਼ ਦਿਓ ਸੀ, ਹੁਣ ਇਹ ਨਹੀਂ ਪਤਾ ਮੈਂ ਤਾਂ ਮੋਟਾ ਸੂਟ ਵੀ ਲਿਆਵਾਂ ਫਿਰ।
ਚਲ ਮੋਟਾ ਸੂਟ ਲਿਆਈ ਭਾਈ, ਮੋਟਾ ਵੀ ਲਿਆਈ, ਹਾਂ ਤਾਂ ਠੰਡੀ ਬਾਹਲੀ ਹੈਗੀ।
ਹਾਂ ਫਿਰ ਪਤਾ ਲੱਗੂ ਇਹਨੂੰ। ਬਾਹਲੀ ਠੰਡ ਹੈ ਤਾਈ।
ਹੋਰ।
ਓਹੋ, ਗੰਢੇ ਦਾ ਕਾਹਦੇ ਲਾਏ ਤਾਂ ਮੰਨੀ ਨਾ ਹਰਪ੍ਰੀਤ ਦੀ ਗੱਲ, ਠੰਡੀ ਬਾਹਲੀ ਸੀਗੀ। ਉਹ ਚਾਹ ਤਾਂ ਹਜੇ ਐਵੇਂ ਸੀ ਕਿ ਚਾਹ ਕਿਉਂ ਪੀ ਕੇ ਜਾਣਾ। ਮੈਂ ਕਿਹਾ ਤੂੰ ਕਿਹੜਾ ਚਾਹ ਮਗਰ ਛੇਤੀ ਲੈ ਕੇ ਆ ਜਾਏਂਗੀ। ਉਹ ਠਰ ਗਏ। ਓਹੋ, ਠੰਡੀ ਬਾਹਲੀ ਐ, ਕੀ ਕਰੀਏ, ਚਾਹ ਪੀਏ। ਉਹ ਚਾਹ ਚੂ ਬਣਾਈ ਹੈ ਕਿ ਨਾ ਘੁੱਟ? ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਉਹ ਲੈ ਪਤਾ ਨਹੀਂ ਕਿੱਧਰ ਗਈ ਐ ਹੁਣ ਉਹ। ਉਹ ਤਾਂ ਮੱਝਾਂ ਬੰਨੀ ਹੋਊਗੀ, ਨੀਰੇ ਦਾ ਟਾਈਮ ਹੋਇਆ ਪਿਆ।
ਉਹ ਮੱਝਾਂ ਬੰਨੀ ਵੀ ਨੀ ਕਿਤੇ ਦੀਂਦੀ ਲੈ। ਉਹ ਮੈਂ ਹਰਾ ਲਿਆ ਕੇ ਉਵੇਂ ਜਿਕਰੀ ਰਹਿ ਉੱਥੇ ਹੀ ਹਰਾ ਪਿਆ ਹੈਗਾ, ਮੱਝਾਂ ਖੜੀਆਂ ਨੇ ਉਵੇਂ ਜਿਕਰ, ਆ ਛੋਟਾ ਗੇਟ ਵੀ ਖੁੱਲਿਆ ਪਿਆ ਹੈਗਾ। ਉਹ ਗਈ ਕਿੱਧਰ ਹੈ? ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ। ਘਰ ਹੀ ਸੁੰਨਾ ਛੱਡ ਕੇ ਵਗ ਗਈ। ਉਹ ਚੱਲ ਬੈਠੇ ਆ 2 ਮਿੰਟ ਆਰਾਮ ਕਰਦੇ ਆ, ਕੋਈ ਨਹੀਂ ਆਜੂ, ਕਿੱਧਰ ਗਈ ਹੋਊਗੀ, ਦੇਖਦੇ ਆ, ਪੁੱਛਦੇ ਆ। ਇਹਨੇ ਤਾਂ ਉਹੀ ਗੱਲ ਕਰਤੀ, ਮੈਂ ਆਖਿਆ ਸੀ ਘਰੋਂ ਨਾ ਜਾਈਂ ਤੂੰ। ਉਹ ਇੰਨੀ ਠੰਡ 'ਚ ਵੀ ਨਹੀਂ ਖੜਦੀਆਂ, ਪਤਾ ਨਹੀਂ ਕਿੱਧਰ ਵਗ ਜਾਂਦੀਆਂ ਨੇਗੀਆਂ।
ਲੈ ਤਾਈ, ਵਧੀਆ ਰੇਟ ਨਾਲ ਮਿਲ ਗਏ ਸੂਟ ਤਾਂ।
ਹੋਰ ਲੈ, ਤੂੰ ਤਾਂ ਭਾਈ ਆਂਹਦੀ ਸੀ ਕਿ ਭਾਈ ਨਹੀਂ ਆਇਆ ਕਿ ਡੀਪੂ ਵਾਲਾ ਕਿ।
ਤਾਈ, ਫਿਰ ਮੈਨੂੰ ਕਹਿ ਜਾਣਾ ਜਦੋਂ ਮੈਂ ਆਖਿਆ ਲੈ ਚੱਲ ਗੰਢਿਆਂ ਵਾਲਾ ਆਇਆ ਹੋਊ, ਮੈਨੂੰ ਕੋਈ ਨਾ ਪਤਾ ਸੀ ਵੀ ਹੁਣ ਗੰਢਿਆਂ ਦੀ ਪਨੀਰੀ ਵਾਲਾ ਮੈਂ ਗੱਪ ਮਾਰਦਾ, ਮੈਨੂੰ ਡਰਦਾ ਪੈਸਿਆਂ ਦਾ ਮਾਰਿਆ।
ਹਾਂ ਭਾਈ, ਮੈਨੂੰ ਤਾਂ ਭਾਈ ਗੰਢਿਆਂ ਦੀ ਪਨੀਰੀ ਵਾਲਾ ਸੁਣਿਆ ਹੀ ਨਹੀਂ ਬੋਲਦਾ, ਮੈਨੂੰ ਤਾਂ ਡੀਪੂ ਵਾਲੇ ਇਹੀ ਸੁਣਿਆ ਬੋਲਦਾ, ਇਹ ਤਾਂ ਬਾਹਲੇ ਚਿਰ ਦਾ ਬੋਲਿਆ ਹੈਗਾ।
ਤਾਈ, ਮੈਨੂੰ ਕਿਤੇ ਲੜੇ ਨਾ, ਸਾਡਾ ਤਾਂ ਦੇਖ ਨਾ ਬਾਰ ਵੀ ਖੁੱਲਾ ਸੀ, ਜੇ ਖੇਤੋਂ ਮੁੜ ਕੇ ਆ ਗਿਆ ਮੈਨੂੰ ਤਾਂ ਦਿਓ ਗਾਲਾਂ, ਦੇਖੀ ਜੋ ਦੇਈ ਜਾਣਗੇ ਗਾਲਾਂ। ਮੈਂ ਤਾਂ ਕੱਪੜੇ ਤਾਂ ਹੁਣ ਲਿਆਉਣੀ ਸੀਗੇ, ਮੈਂ ਤਾਂ ਵਧੀਆ ਦੋ ਸੂਟ ਲਿਆਈ ਹੁਣ।
ਚਲ ਭਾਈ ਹੁਣ ਨਾ ਭਾਈ ਕੱਪੜੇ ਹੋਰ ਭਾਈ ਕੱਪੜੇ ਤਾਂ ਹੁਣ ਲਿਆਉਣੇ ਤੇਰੇ ਨਾਲ ਆ, ਮੈਂ ਹੁਣ ਤਾਂ ਕੁੜੀਆਂ ਨੂੰ ਦੇ ਦੂੰਗੀ।
ਆ ਤੇਰੀਆਂ ਕੁੜੀਆਂ ਦੇ ਬਣ ਗਏ ਵਧੀਆ। ਹੋਰ।
ਤੇ ਤੇਰੇ ਬਹਾਨੇ ਨਾਲ ਮੈਂ ਲੈ ਆਈ।
ਚੱਲ ਤਾਈ, ਐ ਨਾ ਜਦੋਂ ਆਪਾਂ ਇਕੱਠੇ ਲੈਨੇ ਆ, ਰੇਟ ਜਾਂ ਵਧੀਆ ਬਣ ਜਾਂਦਾ। ਹੁਣ ਆਪਾਂ ਨੂੰ 550-500 ਦੇ ਲਾਤੇ।
ਲਾਤੇ ਹੋਰ।
ਹੈਂ? ਤੇ ਨਹੀਂ ਫਿਰ ਕੱਲੇ ਕਹਿ ਰਹੇ ਨੂੰ ਮਹਿੰਗੇ ਦਿੰਦਾ।
ਮਹਿੰਗਾ ਲਾ।
ਤਾਈ, ਚਾਹ ਪੀ ਗਈ ਆ ਜਾ।
ਨਾ ਬਸ ਭਾਈ, ਫਿਰ ਮੈਂ ਹੁਣ ਜਾਨੀ ਆ, ਮੈਨੂੰ ਕਿੰਨਾ ਚਿਰ ਹੋ ਗਿਆ ਦੇਖ ਗਈ ਨੂੰ ਡੀਪੂ ਚ। ਤੇ ਹੁਣ ਮੈਂ ਜਾਨੀ ਆ, ਚੱਲ ਤੂੰ ਜਾ ਘਰੇ ਹੁਣ।
ਚੱਲ ਤਾਈ, ਫੇਰ ਮਾਰ ਲਈ ਗੇੜਾ। ਚੰਗਾ।
ਹਾਂ, ਮੈਂ ਫੇਰ ਆਉਂਗੀ ਭਾਈ।
ਹਾਂ, ਲੈ ਤਾਈ ਦੇ ਬਹਾਨੇ ਨਾਲ ਵਿਚਾਰੀ ਨਾਲ ਵਧੀਆ ਮੇਰੇ ਸੂਟ ਮਿਲ ਗਏ। ਦੇਖਦੀ ਆਂ ਬੂਆ ਆਇਆ ਤਾਂ ਨਹੀਂ। ਬੂਆ ਮਰ ਜਾ ਹੋ ਬੈਠੇ ਮੰਜੇ ਤੇ ਰੱਖਿਆ ਤਾਂ।
ਆ ਜਾ ਆ ਜਾ, ਉਹ ਟਲੀ ਨਹੀਂ ਲੈ, ਕਿਵੇਂ ਲਫਾਫੇ ਭਰੀ ਆਉਂਦੀ ਹੈਗੀ।
ਨਾ ਲਫਾਫੇ ਭਰਨੇ ਨਹੀਂ ਸੀ, ਤੂੰ ਤਾਂ ਕਹਿੰਦਾ ਗੰਢਿਆਂ ਦੀ ਪਨੀਰੀ ਵਾਲੇ ਆਏ ਐ। ਉਹ ਕਿੱਥੇ ਸੀ ਪਨੀਰੀ ਵਾਲੇ ਉੱਤੇ? ਮੈਨੂੰ ਤਾਂ ਦਿਖੇ ਨਹੀਂ, ਕੱਪੜੇ ਵਾਲੇ ਬੈਠੇ ਸੀ।
ਤੈਨੂੰ ਕਿਹਨੇ ਕਹਿਤਾ?
ਕੱਪੜੇ ਵਾਲੇ ਤੇ ਤੂੰ ਮੈਨੂੰ ਝੂਠ ਬੋਲ ਕੇ ਵਗ ਗਿਆ, ਤੂੰ ਕਹਿੰਦਾ ਕਿ ਕੱਪੜੇ ਵਾਲੇ ਤਾਂ ਬੋਲੇ ਨਹੀਂ, ਤਾਂ ਗੰਢਿਆਂ ਦੀ ਪਨੀਰੀ ਵਾਲੇ ਬੋਲੇ ਆ। ਆ ਹੁਣ ਕਿੱਥੋਂ ਆ ਗਏ ਸੂਟ?
ਉਹ ਤੈਨੂੰ ਕਿਹਨੇ ਦੱਸਤਾ ਵੀ ਡਿਪੋ ਵਾਲੇ ਆਏ ਨੇ? ਤੈਨੂੰ ਕਿਵੇਂ ਪਤਾ ਲੱਗ ਗਿਆ?
ਅੱਛਾ, ਮੈਨੂੰ ਪਤਾ ਹੀ ਨਹੀਂ ਲੱਗੂ। ਤੂੰ ਬਾਹਰ ਚਲਾਕੀਆਂ ਕਰਦਾ ਮੇਰੇ ਨਾਲ। ਗੰਢੇ ਲਾਉਣ ਜਾਣੇ ਸੀ, ਤੂੰ ਵਗ ਜਾਂਦਾ। ਤੂੰ ਮੈਨੂੰ ਕਹਿੰਦਾ ਵੀ ਜਾਏਂਗਾ ਤਾਂ ਬਾਹਰ ਲਾ ਕੇ ਜਾਈਂ। ਮੈਂ ਦੇਖ ਲਾ, ਮੈਂ ਤਾਂ ਫਿਰ ਜਦੋਂ ਮੈਨੂੰ ਪਤਾ ਲੱਗਾ ਕੱਪੜੇ ਵਾਲੇ ਆ, ਮੈਂ ਤਾਂ ਕੋਈ ਬਾਹਰ ਵੀ ਨਹੀਂ ਗਿਆ, ਮੈਂ ਤਾਂ ਹੀ ਉੱਡ ਗਈ।
ਤੂੰ ਵਧੀਆ ਕਰਿਆ।
ਆਹੋ।
ਉਹ ਮਜਕਰੀ ਉੱਥੇ ਨਾ ਤਾਂ ਟੋਕਾ ਕਰਿਆ, ਨਾ ਮੱਝਾਂ ਨੂੰ ਨੀਰਾ ਪਾਇਆ, ਉਹ ਮੱਝਾਂ ਤੜਾਈ ਜਾਂਦੀਆਂ ਨੇ। ਛੋਟਾ ਗੇਟ ਵੀ ਖੁੱਲਿਆ ਤੇ ਵੱਡਾ ਵੀ ਸਪੱਟ ਛੱਡ ਗਈ ਤੂੰ। ਉਹ ਤੈਨੂੰ ਪਤਾ ਨਹੀਂ ਕੋਈ ਮਾੜਾ ਮੋਟਾ ਤੈਨੂੰ ਅਕਲ ਨਹੀਂ ਹੈਗੀ ਵੀ ਮੈਂ ਖੇਤ ਗਿਆ ਸੀਗਾ ਤੇ ਤੂੰ
ਨਾ ਮਾਰਦਾ ਗੱਪ ਮੇਰੇ ਕੋਲ, ਮੈਨੂੰ ਤਾਂ ਗੁੱਸਾ ਚੜ ਗਿਆ ਫਿਰ। ਮੈਂ ਗੁੱਸੇ 'ਚ ਬਾਹਰ ਵੀ ਨਹੀਂ ਜਾਏ, ਮੈਂ ਖੁੱਲੀ ਛੱਡ ਕੇ ਜਾਊਂ ਮੈਂ।
ਉਹ ਮੈਨੂੰ ਤੂੰ ਮੈਂ ਐਂ ਦੱਸਾਂ ਵੀ ਤੈਨੂੰ ਦੱਸਿਆ ਕਿਹਨੇ ਵੀ ਇੱਥੇ ਕੱਪੜੇ ਵਾਲੇ ਆਏ ਨੇ?
ਤਾਈ ਨੇ।
ਅੱਛਾ, ਤਾਈ ਨੇ ਦੱਸਿਆ ਤੈਨੂੰ?
ਹਾਂ, ਤਾਈ ਮੈਨੂੰ ਬੋਲ ਮਾਰਨ ਆ ਗਈ।
ਉਹ ਤਾਈ
ਤਾਈ ਕਹਿੰਦੀ ਮੈਂ ਕੁੜੀਆਂ ਦੇ ਕੱਪੜੇ ਲੈ ਕੇ ਆਉਣੇ ਕੁੜੇ, ਆਇਆ ਡਿਪੂ 'ਚ ਚੱਲ ਗਏ। ਮੈਂ ਆਖਿਆ ਤਾਈ, ਉਹ ਤਾਂ ਗੰਢਿਆਂ ਦੀ ਪਨੀਰੀ ਵਾਲੇ ਆਏ ਤੇ ਉੱਥੇ ਕੱਪੜੇ ਵਾਲੇ ਤਾਂ ਅੱਜ ਆਏ ਨਹੀਂ। ਉਹ ਤਾਈ ਕਹਿੰਦੀ ਤੈਨੂੰ ਕਿਹਨੇ ਕਹਿਤਾ ਕਮਲ ਗਏ, ਉਹ ਤਾਂ ਕੱਪੜੇ ਵਾਲੇ ਆਏ ਨੇ, ਕਹਿੰਦੀ ਆ ਜਾ ਚੱਲ ਗਏ। ਤੇ ਜਦੋਂ ਗਈਆਂ ਤੇ ਕੱਪੜੇ ਵਾਲੇ ਬੈਠੇ ਆ, ਦੇਖ ਲੈ, ਜਾ ਦਿਖਾਵਾਂ ਹੁਣ ਤੈਨੂੰ।
ਉਹ ਤਾਈ ਦਾ ਕੰਮ ਨਹੀਂ ਹੈਗਾ ਕੋਈ।
ਤੂੰ ਤਾਂ ਹਾਂ।
ਤੂੰ ਉਹਦੇ ਮਗਰ ਲਾ ਕੇ, ਠੀਕ ਹੈ, ਚੱਕ ਇਹਨੂੰ ਵਗ ਜਾਣੀ ਆਰਾਮ ਨਾਲ।
ਆ ਦੇਖ ਲੈ, ਇਹਦੇ ਨਾਲ ਤਾਂ ਚੁੰਨੀ ਨਾਲ ਤਾਂ ਮਿਲਿਆ ਨਹੀਂ। ਇੱਕ ਤਾਂ ਆ ਲਿਆਈਆਂ ਆ, ਤਾਂ 700 ਦਾ ਲਾਇਆ।
ਪੈਸੇ ਦੇ ਦੀ ਹੁਣ।
ਪੈਸੇ ਦੇ ਦੀ ਕਿ ਪੈਸੇ ਮੈਂ ਤੈਨੂੰ ਕਾਹਦੇ ਦੇ ਦਾਂ?
ਸੂਟਾਂ ਦੇ।
ਸੂਟਾਂ ਦੇ ਮੈਂ ਤੈਨੂੰ ਕਹਿ ਕੇ ਗਿਆ ਸੀਗਾ ਵੀ ਤੂੰ ਸੂਟ ਲਿਆਈ।
ਫਿਰ ਨਾ ਕਹਿ ਕੇ ਜਾਂਦਾ, ਗੱਪ ਨਾ ਮਾਰਦਾ, ਨਹੀਂ ਮੈਂ ਇੱਕੋ ਹੀ ਲੈ ਕੇ ਆਉਂਦੀ। ਹੁਣ ਮੈਂ ਦੋ ਲਿਆਈਆਂ, ਦੇਖ ਲੈ, ਜੇ ਸੋਹਣੇ ਮੋਟੇ ਮੋਟੇ ਐ, ਬਾਹਲੀ ਸੋਹਣੀ ਸੂਟ ਹੈ, ਇਹਦੇ ਨਾਲ ਤਾਂ ਸਟਾਲ ਵੀ ਹੈ।
ਕਿੰਨੇ ਦਾ ਲਿਆਂਦਾ ਤੂੰ ਇਹ?
ਇਹ 550 ਦਾ ਹੈ।
550 ਦਾ?
ਹਾਂ।
ਉਹ ਮੈਂ ਤਾਂ
550 ਦਾ ਤੇ ਆ 700 ਦਾ ਲਾਇਆ, ਇਹ ਤਾਂ ਮੋਟਾ ਵਾਲਾ ਪਸ਼ਮੀਨੇ ਦਾ ਹੈਗਾ।
ਉਹ ਤੇਰਾ ਭਲਾ ਹੋ ਜੇ।
ਹੈਂ?
ਤੂੰ ਤਾਂ ਇੰਨੇ ਇੰਨੇ ਸੂਟਾਂ ਤੇ ਲਾਈ ਜਾਨੀ ਐ।
ਹਾਂ।
ਉਹ ਮੈਂ ਤਾਂ 500 ਦੀ ਕੱਲ ਦੇਖ ਲੈ ਗੰਢੇ ਦੀ ਪਨੀਰੀ ਲਿਆਇਆ, ਆਪਾਂ ਨੂੰ ਸਾਲ ਭਰ ਦੇ ਗੰਢੇ ਹੋ ਜਾਣਗੇ। ਉਹ ਮਾੜੀ ਮੋਟੀ ਸੰਜਮ ਵੀ ਕਰ ਲਿਆ ਕਰ, ਕੱਲਾ ਮੈਂ ਕੀ ਕਰਾਂ?
ਗੰਢੇ ਤਾਂ ਤੇਰੇ ਸਾਲ ਭਰ ਦੇ ਹੋਣਗੇ, ਆਹ ਸੂਟ ਮੈਂ 5 ਸਾਲ ਪਾਉਂਗੀ, 5 ਸਾਲ ਨਹੀਂ ਜਾਂਦਾ, ਮੈਂ ਤੈਨੂੰ ਦੱਸਾਂ।
5 ਸਾਲ?
ਇਹ ਸੋਹਣਾ ਉੱਤੇ ਲੈਤਾ, ਦੇਖੀ ਕਿੰਨਾ ਸੋਹਣਾ ਲੱਗੂਗਾ, ਦੇਖ ਲਾ।
ਉਹ ਤੂੰ ਤਾਂ ਆਏ ਪੰਜਵੇਂ ਦਿਨ ਤਾਂ ਸੂਟ ਨਵਾਂ ਲਿਆਉਣੀ ਐ, ਤੂੰ ਕਿਹੜੇ 5 ਸਾਲ ਪਾਉਣੀ ਐ?
ਕਿਹੜੇ ਪੰਜਵੇਂ ਦਿਨ ਲਿਆਉਣੀ ਐ ਨਵਾਂ? ਪੰਜਵੇਂ ਦਿਨ ਤਾਂ ਕੱਪੜੇ ਵਾਲੇ ਨਹੀਂ ਆਉਂਦੇ, ਉਹ ਵੀ 8 ਦਿਨਾਂ ਤੋਂ ਆਉਂਦੇ ਆ।
8 ਦਿਨ, 8 ਦਿਨ ਕੋਈ ਬਾਹਲੇ ਹੋ ਗਏ ਹੈ?
ਹਾਂ, ਫਿਰ ਬਾਹਲੇ ਹੁੰਦਾ ਹਫਤਾ ਤਾਂ।
ਉਹ ਮੈਂ ਤਾਂ
ਨਹੀਂ ਲਿਆਉਣ ਦਿੰਦਾ ਕੱਪੜੇ ਮੈਨੂੰ।
ਉਹ ਮੇਰੀ ਗੱਲ ਸੁਣ ਲੈ ਤੂੰ। ਮੈਂ ਤਾਂ ਠੁਰੂ ਠੁਰੂ ਕਰਦਾ ਉੱਥੋਂ ਆਇਆਗਾ ਗੰਢੇ ਦੀ ਪਨੀਰੀ ਲਾ ਕੇ, ਤੇ ਮੱਝਾਂ ਉਮਜ ਕੇ ਖੜੀਆਂ, ਉਹ ਤੂੰ ਮੱਝਾਂ ਨੂੰ ਨੀਰਾ ਪਾ ਜਾ ਕੇ, ਮੈਂ ਜਾ ਕੇ ਨਾ ਤਾਈ ਨੂੰ ਪਤਾ ਦੇ ਕੇ ਆਉਣਾ। ਤਾਈ ਦੇ ਸਾਰੇ ਪੰਗੇ ਤਾਈ ਛੇੜਦੀ ਐ।
ਉਹ ਤਾਈ ਨੂੰ ਕੀ ਪਤਾ ਦੇਣਾ, ਤਾਈ ਤਾਂ ਵਿਚਾਰੀ ਆਪਦੀਆਂ ਕੁੜੀਆਂ ਦੇ ਲਈ ਐ ਸੂਟ, ਉਹ ਕੁੜੀਆਂ ਵਾਸਤੇ ਲੈ ਕੇ ਆਈ ਐ।
ਉਹ ਤਾਈ ਮੇਰੀ ਗੱਲ ਸੁਣ ਲੈ।
ਆਪਦੇ ਲਈ ਆਈ ਦੋ। ਹਾਂ।
ਤਾਈ ਕੁੜੀਆਂ ਦੇ, ਚੱਲ ਕੋਈ ਗੱਲ ਨਹੀਂ, ਕੁੜੀਆਂ ਕਤਰੀਆਂ ਨੂੰ ਲਿਆਉਣੇ ਪੈਂਦੇ ਨੇਗੇ।
ਅੱਛਾ, ਕੁੜੀਆਂ ਕਤਰੀਆਂ ਤਾਂ ਕੱਪੜੇ ਪਾਉਂਦੀਆਂ ਹੁੰਦੀਆਂ ਤੇ ਬਹੂਆਂ ਨਹੀਂ ਪਾਉਂਦੀਆਂ ਹੁੰਦੀਆਂ, ਘਰ ਵਾਲੀਆਂ ਨੂੰ ਨਾ ਲਿਆ ਕੇ ਦਿਓ। ਕੀ ਗੱਲ, ਮੈਂ ਪਾਉਣੇ ਨਹੀਂ ਕੱਪੜੇ?
ਮੇਰੀ ਗੱਲ ਸੁਣ ਲੈ।
ਹੈਂ?
ਤਾਈ ਤਾਂ ਕੋਈ ਤਿੱਥ ਤਿਉਹਾਰ ਤੇ ਲਿਆ ਕੇ ਦਿੰਦੀ ਐ, ਹੁਣ ਲੋਹੜੀ ਤੇ ਚੱਲ ਕੁੜੀਆਂ ਨੂੰ ਦੇਣੇ ਸੀ ਕੱਪੜੇ, ਤੇ ਤੂੰ ਹੀ ਮੂੰਹ ਚੱਕ ਕੇ ਵਗ ਜਾਨੀ ਐ।
ਨਾ ਫਿਰ ਜੇ ਮੈਂ ਲਿਆਈ ਲੋਹੜੀ ਤੇ ਮੇਰੇ ਨਾਲ ਕੀ ਲੋਹੜਾ ਆ ਗਿਆ?
ਉਹ ਜੇ ਮੇਰੀ ਗੱਲ ਸੁਣ ਲੈ, ਜੇ ਬੰਦਾ ਚੱਲ ਤਾਈ ਤੈਨੂੰ ਸੱਦ ਕੇ ਲੈ ਵੀ ਗਈ ਸੀ ਵੀ ਚੱਲ ਰਹੇ ਨਾ ਕੋਈ ਕੱਪੜੇ ਲੈ ਜਾਂਦੇ ਆ, ਇਹਦਾ ਮਤਲਬ ਐਂ ਤਾਂ ਨਹੀਂ ਵੀ ਜਦੋਂ ਨਾਲ ਵਗ ਜੇ ਤੂੰ ਵੀ ਆਪਦੇ ਕੱਪੜੇ ਚੱਕ ਲਿਆਵੇਂ।
ਤੂੰ ਬਾਹਲਾ ਮੈਂ ਤੈਨੂੰ ਦੱਸਾਂ ਬੋਲਣਾ, ਨਹੀਂ ਤਾਂ ਮੈਂ ਘਰੇ ਸਿਉਂ ਲੂੰਗੀ। ਜੇ ਜ਼ਿਆਦੇ ਬੋਲੇਗਾ ਨਾ, ਮੈਂ ਚੱਕ ਕੇ ਇਹਨਾਂ ਨੂੰ ਸਿਉਣੇ ਦੇ ਆਊਂ। 300-300 ਰੁਪਇਆ ਸਮਾਈ ਦਾ ਲੈਣੀ ਆ, ਫਿਰ ਫੀਸ ਹੋਰ ਹੋ ਜਾਊਗਾ, ਦੇਖ ਲਾ ਹੁਣ।
ਉਹ ਮੇਰੀ ਗੱਲ ਸੁਣ ਲੈ।
ਹਾਂ।
ਤੂੰ ਸਾਰਾ ਦਿਨ ਖਰਚੇ ਕਰਦੀ ਰਹਿੰਦੀ ਐ, ਉਹ ਮਾੜਾ ਮੋਟਾ ਘੱਟ ਖਰਚਾ ਕਰਿਆ ਕਰ, ਮਾੜਾ ਮੋਟਾ ਸੰਜਮ ਕਰਿਆ ਕਰ, ਫੇਰ ਘਰ ਚੱਲਦੇ ਹੁੰਦੇ ਨੇ।
ਕਰਦੀ ਮੈਂ ਤੈਨੂੰ ਦੱਸਾਂ, ਕੱਪੜਾ ਲੀੜਾ ਤਾਂ ਪਾਉਣੀ ਐ, ਮੈਂ ਤੈਨੂੰ ਦੱਸਾਂ, ਕੁਛ ਨਹੀਂ ਜਾਂਦਾ ਨਾਲ। ਮੈਂ ਤਾਂ ਦੋ ਕੁੜਤੇ ਪਜਾਮੇ ਤੇਰੇ ਵੀ ਲੈਂਦੀ ਸੀ, ਗੱਲ ਕਰ, ਮੈਂ ਡਰਦੀ ਨਹੀਂ। ਨਹੀਂ ਮੈਂ ਆਖੂਗਾ ਮੇਰੇ ਕਾਹਤੋਂ ਲਈ, ਮੈਂ ਤਾਂ ਆਪਦੇ ਆਪੇ ਲਿਆਉਂਦਾ।
ਮੇਰੀ ਗੱਲ ਸੁਣ ਲੈ ਤੂੰ।
ਹਾਂ।
ਜਿਹੜੀਆਂ ਤੂੰ ਗੱਲਾਂ ਕਰਦੀ ਐ ਨਾ, ਇਹ ਕਿ ਨਾਲ ਕੀ ਜਾਣਾ ਹੈਗਾ, ਨਾਲ ਕੁਛ ਨਹੀਂ ਜਾਂਦਾ। ਉਹ ਜੇ ਅਡਾਨੀ ਅੰਬਾਨੀ ਵਰਗੇ ਇਹ ਗੱਲਾਂ ਸੋਚਦੇ, ਉਹ ਬੰਦੇ ਅਮੀਰ ਨਾ ਹੁੰਦੇ, ਫਿਰ ਤਾਂ ਉਹ ਧਨ ਨਾ ਜੋੜਦੇ। ਓਏ ਆਪਾਂ ਤਾਂ ਆਹੀ ਗੱਲ ਕਰਨ ਜਾਣਦੇ ਹੁੰਦੇ ਆ।
ਉਹ ਆਪਾਂ ਤਾਂ ਕਿੱਥੇ ਹੁਣ ਅਡਾਨੀ ਅੰਬਾਨੀ ਬਣੀਦਾ, ਆਪਾਂ ਤਾਂ ਛੋਟੇ ਜਿਹੇ ਜ਼ਿਮੀਂਦਾਰ ਆਂ, ਛੋਟੇ ਜਿਹੇ ਰਹਾਂਗੇ। ਮੈਂ ਤੈਨੂੰ ਦੱਸਾਂ, ਆਪਾਂ ਤਾਂ ਨਹੀਂ ਬਾਹਲੇ ਵੱਡੇ ਬਣੀਦਾ, ਵੱਡੀਆਂ ਬਾਹਲੇ ਵੱਡੇ ਸੁਪਨੇ ਵੇਖਦੇ।
ਉਹ ਜਾ ਜਾ, ਜਾ ਕੇ ਚਾਹ ਬਣਾ ਘੁੱਟ, ਨਾਲੇ ਮੱਝਾਂ ਨੂੰ ਨੀਰਾ ਪਾ।
ਤੇ ਤੂੰ?
ਮੈਂ ਚਾਹ ਪੀ ਕੇ ਕੋਈ ਗੱਲ ਨਹੀਂ, ਤਾਈ ਕੋਲੇ ਜਾ ਕੇ ਲਾਜ਼ਮੀ ਆਊਂਗਾ ਵੀ ਤੂੰ ਤਾਈ ਚੰਗੀ ਸਿੱਖਿਆ ਦਿੰਨੀ ਐ ਇਹ।
ਜਾ ਵਗ ਜਾ ਤਾਈ ਕੋਲੇ, ਤਾਈ ਤੈਨੂੰ ਕਹਿ ਦੂਗੀ ਭਾਈ ਮੈਂ ਤਾਂ ਆਪਦੀਆਂ ਕੁੜੀਆਂ ਦੇ ਲੈਣ ਗਈ ਸੀ, ਉਹ ਆਪਦੇ ਲਈ ਆ।
ਜਾ ਵਗ ਜਾ, ਚਾਹ
ਤਾਈ ਨੂੰ ਸਾਰਾ ਪਤਾ, ਤਾਈ ਨੂੰ ਮੈਂ ਦੱਸਿਆ ਸੀ, ਤਾਈ ਕੱਪੜਿਆਂ ਦਾ ਮਾਰਾ ਜਾਣ ਕੇ ਨਾ ਮੈਨੂੰ ਝੂਠ ਬੋਲ ਕੇ ਵਗ ਗਿਆ ਵੀ ਪਨੀਰੀ ਵਾਲੇ ਆਏ ਆ। ਹੁਣ ਤੂੰ ਤਾਂ ਪਨੀਰੀ ਲਿਆ 500 ਦੀ ਤੇ ਮੈਂ ਕੱਪੜੇ ਲਈ ਤੇਰਾ ਫਿਰ।
ਹਾਂ, ਵਧੀਆ ਕਰਿਆ, ਆਹ ਦੇਖ ਲੈ, ਸਾਡੀ ਸੋਚ ਹੈ ਕਿ ਧਨ ਕਿਹੜਾ ਨਾਲ ਜਾਊਗਾ, ਧਨ ਕਿਹੜਾ ਹਿੱਕ ਤੇ ਧਰ ਕੇ ਲੈ ਜਾਣਾ ਹੈ। ਉਹ ਅਸੀਂ ਇਹ ਗੱਲਾਂ ਸੋਚਦੇ ਰਹਿੰਦੇ ਆ। ਉਹ ਜੇ ਕਿਤੇ ਅਡਾਨੀ ਅੰਬਾਨੀ ਵਰਗੇ ਗੱਲਾਂ ਸੋਚਦੇ ਵੀ ਧਨ ਕਿਹੜਾ ਸਾਡੇ ਨਾਲ ਜਾਊਗਾ, ਉਹ ਤਾਂ ਫਿਰ ਅਮੀਰ ਹੀ ਨਾ ਹੁੰਦੇ। ਇਹ ਸਾਡੀ ਤਾਂ ਸੋਚ ਹੀ ਇਹੀ ਜੀ ਹੈ ਕਿ ਅਸੀਂ ਕਿਹੜਾ ਵੀ ਅਡਾਨੀ ਅੰਬਾਨੀ ਬਣ ਜਾਂਗੇ, ਅਸੀਂ ਕਿਹੜਾ ਅਮੀਰ ਬਣ ਜਾਂਗੇ। ਉਹ ਅਮੀਰ ਤਾਂ ਫੇਰ ਹੀ ਬਣਿਆ ਜਾਊ ਜੇ ਆਪਾਂ ਚਾਰ ਪੈਸੇ ਜੋੜਾਂਗੇ। ਓਏ ਆਉਂਦੇ ਤਾਂ ਘੱਟ ਨੇ, ਲਾਉਣੇ ਆਪਾਂ ਬਾਹਲੇ ਆ। ਮੇਰੀ ਗੱਲ ਸੁਣ ਲੈ, ਕੋਈ ਖਿਆਲ ਕਰ ਲਿਆ ਕਰ।
ਚਾਹ ਪੀ ਲੈ, ਚਾਹ ਪੀ ਲੈ, ਚਾਹ ਦੀ ਘੁੱਟ, ਚੁੱਪ ਕਰ ਜਾ।
ਚਾਹ ਪੀ ਲੈ ਚਾਹ। ਉਹ ਮੈਂ ਤਾਂ ਚਾਹ ਪੀ ਲੂੰਗਾ।
ਹਾਂ,
ਉਹ ਮੈਂ ਤਾਂ ਕੱਲਾ ਇੰਨੇ ਸਰਫੇ ਕਰਦਾ ਰਹਿਣਾ ਤੇ ਤੂੰ ਭੋਰਾ ਵੀ ਸਰਫਾ ਨਹੀਂ ਕਰਦੀ, ਐਂ ਘਰ ਕਿਵੇਂ ਚੱਲਣਗੇ?
ਘਰ ਚੱਲਣ ਨੂੰ ਮੈਂ ਕਿਹੜਾ ਕੋਈ ਘਰ ਚੱਲਣ ਨੂੰ ਕੋਈ 2-2 3-3 ਹਜ਼ਾਰ ਦੇ ਚੱਕ ਲਈ, ਉਹ ਸਾਰੇ 2000 1200 ਦੇ ਛੂਟ ਲੈਂਦੇ ਨੇ, ਕਿੰਨੇ ਕੁ ਲੈਂਦੇ ਨੇ?
1000 1200 ਦੇ ਸੂਟ ਲੈਣੇ ਨੇ, 1000 1200 ਕਿਹੜਾ ਐਵੇਂ ਬਣ ਜਾਂਦਾ ਹੈ? ਉਹ ਕੀੜੀ, ਮੇਰੀ ਗੱਲ ਸੁਣ ਲੈ,
ਆ ਚਾਹ ਪੀ ਲੈ ਚਾਹ, ਮੂੰਹ ਬੰਦ ਕਰ ਲੈ ਮਾੜਾ ਜਿਹਾ, ਬੋਲਣੋਂ ਹਟ ਜਾਏਗਾ, ਚਾਹ ਦੀ ਘੁੱਟ ਭਰ ਲੇਗਾ।
ਕੀੜੀ ਕੀੜੀ ਨੂੰ ਤਾਂ ਤੱਕਲਿਆ ਦਾ ਗਈ ਬਥੇਰਾ ਹੁੰਦਾ, ਤੂੰ ਕਿਹੜੀਆਂ ਗੱਲਾਂ ਕਰਦੀ ਐ?
ਕੋਈ ਨੀ। ਆਹੋ, ਕੀੜੀ ਤਾਂ ਲੋਟ ਹੀ ਨਹੀਂ ਆਉਂਦੀ ਫਿਰ, ਕੀੜੀ ਨੂੰ ਜੇ ਤੱਕੜੇ ਦਾ ਦਾਗ ਨਾ ਦੇ, ਕੀੜੀ ਤਾਂ ਦਬਾਉਂਦ ਕੋਈ ਨਹੀਂ।
ਕੋਈ ਗੱਲ ਨਹੀਂ, ਮੈਂ ਹੀ ਕਰੂੰ ਤੈਨੂੰ ਲੋਟ।
ਆਹੋ, ਤੂੰ ਕੀ ਕਰੇਂਗਾ ਲੋਟ? ਮੈਂ ਤਾਂ ਲੈ ਆਈ ਜਿਹੜੇ ਲਿਆਉਣੇ ਸੀ, ਤੂੰ ਤਾਂ ਕਰਤਾ ਸੀ ਲੋਟ, ਤੂੰ ਤਾਂ ਗੱਪ ਮਾਰ ਕੇ ਗਿਆ ਸੀ।
ਆ ਜਾ।
ਹਜੇ ਤਾਂ ਮੈਨੂੰ ਉਹਦੇ ਨਾਲ ਦਾ ਚੁੰਨੀ ਨਾਲ ਦਾ ਨਹੀਂ ਮਿਲਿਆ ਕਮੀਜ਼ ਕਿੰਨੇ ਦਾ।
ਉਹ ਤੂੰ ਮੱਝਾਂ ਨੂੰ ਸਾਂਭ ਲੈ ਜਾ ਕੇ, ਕਿਹੜੀਆਂ ਗੱਲਾਂ ਕਰੀ ਜਾਂਦੀ ਐ?
ਆਹੋ, ਜਾ ਜਾ, ਚਾਹ ਪੀ ਲੈ ਤੂੰ।
ਹਾਂ, ਮੱਝਾਂ ਨੂੰ ਨੀਰਾ ਨਹੀਂ ਪਾਉਂਦੀ, ਲੈਣਾ ਨਹੀਂ ਦੇਣਾ ਨਹੀਂ, ਕੋਈ ਕੰਮ ਨਹੀਂ ਕਰਦੀ। ਜਦੋਂ ਬਾਤ ਸੁਣਦੀ ਐ ਸਪੀਕਰ 'ਚ, ਉਹਦੀ ਡੀਪੂ ਵੱਲ ਤੁਰ ਜਾਂਦੀ ਐ। ਕੋਈ ਨੀ, ਮੈਂ ਵੀ ਘੁੱਟ ਚਾਹ ਨਾ ਪੀ ਕੇ ਤਾਈ ਕੋਲ ਜਾ ਕੇ ਆਉਣਾ।
ਮੈਂ ਤਾਂ ਐਵੇਂ ਦੀ ਕਰੀ ਜਾਊਂਗੀ, ਲਿਆਉਂਗੀ।
ਚੱਲ ਹਰਪ੍ਰੀਤ ਦੇ ਉਪਰਾਲੇ ਨਾਲ ਨਾਲੇ ਮੈਂ ਲਿਆਈ, ਨਾਲੇ ਮੈਨੂੰ ਵਧੀਆ ਬਲਾਈ ਸੋਹਣੇ ਦਵਾ ਲਿਆਈ। ਚੱਲ ਹੁਣ ਤਾਂ ਕੱਪੜਾ ਨਾਲੇ ਲੈਣਾ ਵੀ ਆਉਂਦਾ, ਮੈਨੂੰ ਤਾਂ ਜਮੀ ਨੀ ਲੈਣੇ ਆਉਂਦੇ। ਮੈਂ ਤਾਂ ਨਾਲੇ ਪੈਸੇ ਲਾ ਆਉਣੀ ਆ, ਨਾਲੇ ਮੈਨੂੰ ਲੀੜਾ ਨੀ ਚੱਜ ਦਾ ਖਰੀਦਣਾ ਆਉਂਦਾ। ਉਹ ਤਾਂ ਨਾਲੇ ਵਧੀਆ ਮੈਨੂੰ ਹਿਸਾਬ ਨਾਲ ਦਵਾ ਤੇ ਨਾਲੇ ਬਾਹਲੇ ਪੈਸੇ ਨੀ ਲਵਾਏ ਤੇ ਨਾਲੇ ਮੈਨੂੰ ਵਧੀਆ ਛੂਟ ਦਵਾ ਲਈ। ਚੱਲ ਬਲਾਈ ਸੋਹਣੇ ਅੰਦਰ ਵੀ ਧਰ ਦਿਆ। ਚੱਲ ਆ ਧਰ ਤੇ। ਚੱਲ ਹੋਰ ਕਿੱਦੇ ਦੀ ਆਂਹਦੀ ਸੀ ਲੀੜੇ ਲਿਆਉਣੇ ਆ ਲੀੜੇ, ਚੱਲ ਵਧੀਆ ਲੈ ਆਈ।
ਤਾਈ ਘਰੇ ਐ? ਲੈ ਘਰੇ ਨਹੀਂ ਦੀਂਦਾ ਕੋਈ ਤਾਈ ਤਾਂ।
ਆ ਜਾ ਭਾਈ, ਘਰੀਂ ਆ ਸੇ ਭਾਈ।
ਕਿੱਥੇ ਬੋਲੀ ਜਾਂਦੀ ਐ ਤਾਈ?
ਮੈਂ ਭਾਈ ਮੈਂ ਤਾਂ ਡੀਪੂ ਚ ਵਗ ਗਈ ਤੇ ਮੈਨੂੰ ਤਾਂ ਪਾਲਾ ਚੜ ਗਿਆ, ਮੈਂ ਤਾਂ ਸੇਕਦੀ ਸੀ ਅੱਗ ਮਚਾ ਕੇ।
ਉਹ ਤਾਈ ਤੂੰ ਕੀ ਸੇਕਦੀ ਸੀਗੀ? ਉਹ ਤੂੰ ਤਾਂ ਡਿਪੂ ਜਾਣਾ ਸੀਗਾ। ਉਹ ਮੈਂ ਤਾਂ ਹਰਪ੍ਰੀਤ ਨੂੰ ਐਂ ਕਹਿ ਕੇ ਗਿਆ ਸੀ ਵੀ ਮੈਂ ਗੰਢਿਆਂ ਦੀ ਪਨੀਰੀ ਲਾ ਕੇ ਆਉਣਾ ਖੇਤ, ਤੇ ਤੂੰ ਇਹਦਾ ਮੱਝਾਂ ਨੂੰ ਨੀਰਾ ਪਾ ਲਈ, ਨਾਲੇ ਤੂੰ ਘਰੇ ਰਹੀ। ਉਹ ਮੈਂ ਤੈਨੂੰ ਝੂਠ ਬੋਲਿਆ ਸੀ ਵੀ ਸਪੀਕਰ 'ਚ ਡਿਪੂ ਵਾਲਾ ਨਹੀਂ ਬੋਲਿਆ, ਗੰਢਿਆਂ ਦੀ ਪਨੀਰੀ ਬੋਲਿਆ, ਤੇ ਤਾਈ ਤੂੰ ਨਾਲ ਲੈ ਕੇ ਉਹਨੂੰ ਨਾਲ ਹੀ ਲੈ ਕੇ ਬਾਗੀ।
ਵੇ ਭਾਈ ਹੁਣ ਫਿਰ ਮੈਨੂੰ ਤਾਂ ਕੀ ਪਤਾ ਸੀ, ਮੈਨੂੰ ਆਏ ਹੋ ਗਿਆ, ਮੈਂ ਕਿਹਾ ਚੱਲ ਉਹਦੇ ਸੀਗੇ ਨਾਲ ਮੈਂ ਵਗ ਜੂ, ਮੈਂ ਤਾਂ ਪੁੱਛ ਕੇ ਉਹਨੂੰ ਨਾਲ ਹੀ ਲੈ ਗਈ। ਮੈਂ ਕਿਹਾ ਨਾਲੇ ਚੱਲ ਤੂੰ ਮੈਨੂੰ ਦਵਾ ਲਈ, ਉਹ ਕਹਿੰਦੀ ਵੀ ਮੈਂ ਵੀ ਲੈਣੇ ਨੇ।
ਉਹ ਤਾਈ ਕੀ ਲੈਣੇ ਨੇ? ਉਹ ਤਾਂ ਦੇਖ ਲੈ ਆਏ ਅੱਠਵੇਂ ਕੱਪੜੇ ਲਿਆਉਂਦੀ ਐ, ਕੋਈ ਸੰਜਮ ਨਹੀਂ ਕਰਦੀ ਭੋਰਾ ਵੀ, ਉਹਦੀ ਗੱਲ ਕੋਈ ਚੰਗੀ ਨਹੀਂ ਹੈਗੀ।
ਵੇ ਭਾਈ ਚੰਗੀ ਤਾਂ ਸਰਫੇ ਤਾਂ ਹੋਰ ਗੱਲਾਂ ਦੇ ਬਥੇਰੇ ਨੇ, ਲੀੜੇ ਤੇ ਖਾਣਾ ਹੰਡਾਉਣਾ ਤਾਂ ਹੈਗਾ ਹੀ ਆ ਜਵਾਕਾਂ ਨੇ। ਜੇ ਹੁਣ ਆਪਾਂ ਉਹਨਾਂ ਨੂੰ ਆਖੀ ਜਾਵਾਂਗੇ ਵੀ ਪਾਉਣ ਹੰਡਾਉਣ ਨਾ, ਉਹ ਭਾਈ ਫਿਰ ਜਵਾਕਾਂ ਨੇ ਕੰਮ ਵੀ ਕੀ ਕਰਨੇ ਨੇ।
ਉਹ ਤਾਈ ਤੇਰੀ ਗੱਲ ਤਾਂ ਠੀਕ ਐ, ਖਾਣਾ ਪਹਿਨਣਾ ਤਾਂ ਘਰ ਜ਼ਰੂਰੀ ਐ। ਇਹਦਾ ਮਤਲਬ ਇਹ ਤਾਂ ਨਹੀਂ ਵੀ ਡਿਪੂ ਵਾਲਾ ਚੱਲ ਦੁਕਾਨਦਾਰ ਹੀ ਆਉਣਾ ਹੀ ਤਾਂ ਉਹ ਤਾਂ ਆਏ ਹਫ਼ਤੇ ਆਉਂਦੇ ਆ, ਇਹਦਾ ਮਤਲਬ ਐਂ ਤਾਂ ਨਹੀਂ ਵੀ ਆਏ ਹਫ਼ਤੇ ਆਪਦੀ ਕੱਪੜੇ ਲਿਓ। ਚੱਲ ਤੇਰੇ ਨਾਲ ਬਾਗੀ ਸੀ, ਚੱਲ ਕੁੜੀਆਂ ਦੇ ਕੱਪੜੇ ਲਿਆਉਣੇ ਸੀ, ਕੋਈ ਗੱਲ ਨਹੀਂ।
ਉਹ ਤੈਨੂੰ ਦਵਾ ਦਿੰਦੀ, ਉਹ ਆਪਦੀ ਵੀ ਨਾਲ ਹੀ ਚੱਕ ਲਈ।
ਉਹ ਭਾਈ ਕਦੋਂ ਮੈਂ ਹੁਣ ਕੁੜੀਆਂ ਦੇ ਲਏ, ਨਾਲ ਉਹ ਸਾਡੀਆਂ ਕੁੜੀਆਂ ਦੇ ਲੀੜੇ ਦੇਖ ਕੇ ਨਾਲ ਫਿਰ ਉਹਨੂੰ ਵੀ ਆਏ ਹੋ ਗਿਆ ਵੀ ਹੁਣ ਮੈਂ ਵੀ ਦੋ ਸੂਟ ਲੈ ਜਾ, ਉਹਦਾ ਵੀ ਮਨ ਕਰਿਆ, ਫਿਰ ਕੀ ਭਾਈ ਕਿੰਨੀ ਕੁ ਗੱਲ ਹੈ।
ਉਹ ਤਾਈ ਇਸੇ ਗੱਲ ਦੀ ਕਸੂਰ ਹੈ, ਉਹ ਜਦੋਂ ਨਾਲ ਜਾਂਦੀ ਹੈ ਨਾ ਕਿਸੇ ਦੇ, ਉਹਦੀ ਆਪਦੇ ਕੱਪੜੇ ਨਾਲ ਲੈਂਦੀ ਹੈ। ਇਹਦੀ ਉਹ ਗੱਲ ਵਧੀਆ ਨਹੀਂ। ਉਹ ਤਾਂ ਦੇਖ ਲੈ ਖਰਚੇ ਇੰਨੇ ਇੰਨੇ ਖਰਚੇ ਕਰੀ ਜਾਂਦੀ ਹੈ। ਹੁਣ ਦੇਖ ਲੈ ਮੈਂ ਤਾਂ 500 ਦੀ ਪਨੀਰੀ ਲਿਆ, ਸਾਰਾ ਪਰਿਵਾਰ ਗੰਡੇ ਖਾਊਗਾ ਸਾਲ ਭਰ, ਤੇ ਉਹ 5-500 ਸੂਟਾਂ ਦੀ ਲਾਈ ਮਿੰਟਾਂ 'ਚ।
ਚੱਲ ਕੋਈ ਨਾ ਭਾਈ, ਤਾਂ ਤੂੰ ਪਨੀਰੀ ਲਿਆ, ਗੰਡੇ ਖਾਉਂਗੇ ਸਾਲ ਭਰ, ਤੇ ਚੱਲ ਭਾਈ ਫਿਰ ਉਹ ਵੀ ਹੁਣ ਛੂਟ ਲਿਆਈ ਆ, ਪਾਊਗੀ 2 ਸਾਲ। ਉਹ ਕੀ ਪਾਟਣ ਲੱਗੇ ਨੇ, ਸਿਆਲ ਵਾਲੇ ਲੀੜੇ ਨੇ ਬਣਾਈ ਸੋਹਣੇ, ਨਾਲੇ ਕਹਿੰਦਾ ਬਾਹਲੇ ਪੈਸੇ ਲਾ ਕੇ ਆਈ ਆ, 550-500 ਰੁਪਈਆ ਲਾ ਕੇ ਆਈ ਆ।
ਉਹ ਤਾਈ 550-500 ਤਾਂ ਲਾ ਕੇ ਆਈਏ, ਉਹ ਆਏ ਹਫਤੇ ਲਾਉਂਦੀ ਹੈ 500, ਕਦੇ 1000 ਲਾਤਾ ਕਦੇ 500। ਇਹਦਾ ਮਤਲਬ ਕੱਪੜੇ ਲੈ ਲਓ, ਕੇਰਾਂ ਲੈ ਲਓ ਬੰਦਾ ਸੀਜ਼ਨ ਦੇ। ਇਹਦਾ ਮਤਲਬ ਐਂ ਥੋੜਾ ਵੀ ਆਏ ਹਫਤੇ ਤੁਰਿਆ ਫਿਰੇ ਬੰਦਾ।
ਆਏ ਹਫ਼ਤੇ ਭਾਈ ਹੁਣ ਦੇਖ, ਹੁਣ ਤਾਂ ਸਿਆਲ ਵਾਲੇ ਲਈ ਜਾਂਦੀਆਂ ਨੇ ਬੁੜੀਆਂ, ਫਿਰ ਕੀ ਕਰਨ, ਫਿਰ ਇਹਨੇ ਗਰਮੀ ਵਾਲੇ ਲੈ ਲੈਣੀਆਂ ਫੱਗਣ ਚੇਤ ਚ। ਹੁਣ ਭਾਈ ਫਿਰ ਲੀੜੇ ਤਾਂ ਬੁੜੀਆਂ ਨੇ ਲੈਣੀ ਨੇ।
ਉਹ ਤਾਈ ਤੂੰ ਮੈਨੂੰ ਤਾਂ ਕਹੀ ਜਾਨੀ ਐ, ਸਾਨੂੰ ਤਾਂ ਤੂੰ ਸਮਝਾਉਂਦੀ ਨਹੀਂ। ਆਪ ਦੇਖ ਲੈ ਉਹੀ ਪਤਲੇ ਕੱਪੜੇ ਪਾਈ ਫਿਰਦੀ ਐ। ਉਹ ਤੂੰ ਸੰਜਮ ਕਰਦੀ ਐ, ਘਰ ਬਣਦੀ ਐ, ਇਹ ਘਰ ਨਹੀਂ ਬਣਦੀ ਅੱਜ ਕੱਲ੍ਹ ਦੀਆਂ।
ਨਹੀਂ ਭਾਈ, ਬੁੜੀਆਂ ਦਾ ਕਹੇ ਜਿਹੇ ਹੁੰਦੇ ਨੇ, ਇਹੋ ਜਿਹੀ ਪਾ ਲੈਂਦੀਆਂ ਨੇ। ਇਹ ਜਵਾਕੜੀਆਂ ਫਿਰ ਤੈਨੂੰ ਪਤਾ ਭਾਈ ਹੁਣ ਨਿਆਣੀਆਂ ਦਾ ਤਾਂ ਫਿਰ ਕਹੇ ਜਿਹਾ ਕੋਈ ਜੇ ਰਿਵਾਜ ਆਉਂਦਾ ਉਹੋ ਜਿਹੀ ਪਾਉਂਦੀਆਂ ਨੇ।
ਉਹ ਤਾਈ ਕੀ ਜਵਾਕੜੀਆਂ ਨੇ, ਉਹ ਤੁਸੀਂ ਦੇਖ ਲੈ ਸਾਰੀ ਉਮਰ ਐ ਸੰਜਮ ਨਾਲ ਹੀ ਕੱਢ ਲਈ, ਅੱਜ ਕੱਲ੍ਹ ਦਾ ਸੰਜਮ ਭੋਰਾ ਵੀ ਨਹੀਂ ਕਰਦੀਆਂ।
ਨਹੀਂ ਭਾਈ, ਕੋ ਕਿਉਂ ਨਹੀਂ ਕਰਦੀਆਂ ਕੋਈ, ਹੁਣ ਘਰੋਂ ਤਾਂ ਦੇਖ ਕੇ ਆਉਂਦੀ, ਚੱਲ ਲੀੜਾ ਕੱਪੜਾ ਤਾਂ ਹੁਣ ਚੱਲ ਪਾਉਣਾ ਹੀ ਆ ਭਾਈ ਜਵਾਕਾਂ ਨੇ। ਹੁਣ ਫੇਰ ਚੱਲ ਖਰਚੇ ਤਾਂ ਹੋਰ ਕੰਮਾਂ 'ਚ ਬਥੇਰੇ ਬਚਾ ਲਏ, ਉਧਰ ਹੀ ਬਹੁਤ ਹੈ।
ਉਹ ਤਾਈ ਉਹ ਤਾਂ ਤੇਰੀ ਗੱਲ ਠੀਕ ਐ, ਉਹ ਐਂ ਤਾਂ ਰੱਬ ਚੱਲ ਬਿਮਾਰੀ ਠਮਾਰੀ ਤੋਂ ਸੁੱਖ ਸ਼ਾਂਤੀ ਰੱਖੇ, ਇਹ ਵੱਡੀ ਗੱਲ ਹੁੰਦੀ ਐ।
ਹਾਂ ਤਾਂ ਫਿਰ ਅਜੇ ਉਹ ਗੱਲ ਵਾਂਗੂ ਠੰਡ ਲੱਗ ਜਾਂਦੀ ਆ, ਆਪਾਂ ਕਿੰਨੇ ਕਿੰਨੇ ਲਾ ਦਿੰਦੇ ਆ। ਜੇ ਹੁਣ ਆਪਾਂ ਮੋਟੇ ਦੋ ਛੂਟ ਪਾ ਲਾਂਗੇ 1000 ਰੁਪਏ ਦੇ ਲਿਆ ਕੇ, ਫਿਰ ਕਿੰਨੀ ਕੁ ਗੱਲ ਹੈ।
ਹਾਂ ਉਹ ਤਾਂ ਠੀਕ ਐ, ਨਾਲੇ ਹੁਣ ਕਿੰਨੇ ਦਿਨ ਹੋ ਗਏ, ਮਹੀਨਾ ਹੋ ਗਿਆ ਸੂਰਜ ਨਹੀਂ ਨਿਕਲਿਆ, ਐਂ ਤਾਂ ਇਹ ਠੰਡ ਲੱਗ ਜੇ ਰੁਪਈਏ ਉਦੋਂ ਬਾਲੇ ਲੱਗ ਜਾਂਦੇ।
ਫਿਰ ਬਾਲੇ ਲੱਗ ਜਾਂਦੇ ਨੇ ਭਾਈ, ਆਪਾਂ ਉਹੀ ਗੱਲ ਵਾਂਗੂ ਕਿ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਉਹਦੇ ਤਾਂ ਆਪਾਂ ਕਿੰਨੇ ਕਿੰਨੇ ਲਾ ਆਉਣੇ ਛੂਟਾ ਬੇਰੀ, ਫਿਰ ਆਪਾਂ ਕਾਕਾ ਕਰਨ ਲੱਗ ਜਾਂਦੇ ਆ।
ਹਾਂ ਤਾਈ ਗੱਲ ਤਾਂ ਠੀਕ ਹੈ ਹਨਾ, ਜੱਟ ਕਹਿੰਦੇ ਹੁੰਦੇ ਗੰਨਾ ਦੇ ਦਿੰਦਾ ਭੇਲੀ ਦੇ ਦਿੰਦਾ, ਫੇਰ ਉਧਰੋਂ ਡਾਕਟਰਾਂ ਨੂੰ ਕਿੰਨੇ ਰੁਪਈਏ ਦੇਈ ਜਾਂਦਾ।
ਭੇਲੀ ਦੇ ਦਿੰਦਾ। ਹੋਰ ਆਪਾਂ ਸਗੋਂ ਫਿਰ ਭਾਈ ਹੱਥ ਕੁੱਟ ਜਾਂਦੇ ਆ ਮੋਟੇ ਲੀੜਾ ਵੇਰੀ, ਆਪਾਂ ਆਖ ਦਿੰਦੇ ਆ ਵੀ ਆਈ ਡੰਗ ਸਰ ਜੂਗਾ ਬਸ ਮਹੀਨਾ 20 ਦਿਨ ਠੰਡ ਹੈ, ਉਹ ਠੰਡ ਲੱਗ ਜਾਂਦੀ ਆ, ਆਪਾਂ ਉਦੋਂ ਵੀ ਜ਼ਿਆਦੇ ਪੂੰਝੇ ਵਟਾ ਲੈਂਦੇ ਆ।
ਉਹ ਤਾਈ ਮੈਂ ਤਾਂ ਨਾ ਘਰੋਂ ਬਾਹਲਾ ਗਰਮ ਹੋ ਕੇ ਆਇਆ ਸੀ ਵੀ ਮੈਂ ਤਾਈ ਨਾਲ ਲੜ ਕੇ ਆਊਂ, ਉਹ ਤੂੰ ਤਾਂ ਮੈਨੂੰ ਇੰਨੀਆਂ ਇੰਨੀਆਂ ਸਿਆਣੀਆਂ ਸਿਆਣੀਆਂ ਗੱਲਾਂ ਮੈਨੂੰ ਸਮਝਾਤੀਆਂ, ਉਹ ਮੇਰੇ ਦਿਮਾਗ 'ਚ ਗੱਲਾਂ ਵਹਾਤੀਆਂ, ਮੈਨੂੰ ਤਾਂ ਠੰਡਾ ਠਾਰ ਹੀ ਕਰਤਾ ਜਮਾਂ।
ਠੰਡਾ ਸਾਰ ਭਾਈ ਫਿਰ ਚਾਹ ਪਿਆ ਦਿੰਦੇ ਆ, ਬਾਈ ਜਾ ਚਾਹ ਕਰ ਲੈਂਦੇ ਆਂਗੇ।
ਉਹ ਤਾਈ ਚਾਹ ਦਾ ਤਾਂ ਨਾਂ ਹੀ ਨਹੀਂ ਲਿਆ, ਕਦੋਂ ਦੇਖ ਲੈ ਆਪਾਂ ਗੱਲਾਂ ਕਰੀ ਜਾਂਦੇ ਹਾਂ, ਨਹੀਂ ਬੰਦਾ ਜਦੋਂ ਆਉਂਦਾ ਹੈਗਾ ਉਦੋਂ ਬੰਦਾ ਇਹ ਕਹਿੰਦਾ ਭਾਈ ਚਾਹ ਪਾਣੀ ਬਣਾਉਣੇ, ਪਹਿਲਾਂ ਤੂੰ ਕੋਈ ਗੱਲ ਹੀ ਨਹੀਂ ਕਰੀ ਚਾਹ ਦੀ।
ਫਿਰ ਚਾਹ ਭਾਈ ਹੁਣ ਬਣਾਉਣੇ ਆਂਗੇ, ਉਹ ਤਾਂ ਬਾਲੇ ਚਿਰ ਦੀ ਕਰੀ ਪਈ ਆ, ਹੁਣ ਆਪਾਂ ਨਵੀਂ ਸੱਜਰੀ ਚਾਹ ਬਣਾਉਣੇ ਆ, ਭਾਈ ਜਾ ਹੁਣ ਆਪਾਂ ਚਾਹ ਪੀ ਕੇ ਜਾਈ।
ਉਹ ਕੋਈ ਗੱਲ ਨਹੀਂ ਤਾਈ, ਮੈਂ ਤਾਂ ਚਾਹ ਪੀ ਕੇ ਆਇਆ ਸੀਗਾ, ਮੈਂ ਤਾਂ ਖੇਤੋਂ ਠਰੂ ਠਰੂ ਕਰਦਾ ਆਇਆ ਸੀ, ਤਾਂ ਹੀ ਮੈਂ ਥੋੜਾ ਜਿਹਾ ਗਰਮ ਹੋ ਗਿਆ। ਆਉਂਦੇ ਨਾ ਇਹਦਾ ਮੱਝਾਂ ਸਾਂਭੀਆਂ ਉਹਨੇ, ਨਾ ਕੋਈ ਹੋਰ ਕੰਮ ਧੰਦਾ। ਨਾਲੇ ਹੋਰ ਤਾਂ ਤਾਈ ਗੱਲ ਦੇਖ ਲੈ, ਉਰਲਾ ਗੇਟ ਵੀ ਨਾਲੇ ਪਹਿਲਾ ਗੇਟ, ਗੇਟ ਹੀ ਖੁੱਲੇ ਛੱਡ ਗਈ, ਗੇਟ ਛਪੱਟ ਪਏ ਸੀਗੇ। ਜੇ ਕੋਈ ਭਾਂਡੇ ਚੱਕ ਕੇ ਲੈ ਗਿਆ ਫੇਰ?
ਉਹ ਚੱਲ ਕੋਈ ਨਾ ਭਾਈ, ਮੇਰੇ ਨਾਲ ਬਾਗੀ ਗਰਮ ਹੋ ਕੇ ਆਇਆ ਸੀ ਭਾਈ, ਫਿਰ ਠੰਡਾ ਪਾਣੀ ਪਿਆ ਦਿੰਦੇ ਆ ਫਰਿੱਜ ਚੋਂ, ਫਿਰ ਹੋਰ ਕੀ ਆ?
ਉਹ ਤਾਈ, ਤੂੰ ਕਿਹੜੀਆਂ ਗੱਲਾਂ ਕਰੇ, ਤੂੰ ਤਾਂ ਝੇਡਾਂ ਕਰਦੀ ਐ। ਤੂੰ ਮੈਨੂੰ ਬਰਫ ਵਾਲਾ ਪਾਣੀ, ਮੈਨੂੰ ਬਿਮਾਰ ਕਰਨ ਨੂੰ ਫਿਰਦੀ ਐ।
ਫਿਰ ਭਾਈ ਕੋ ਤੂੰ ਕਹਿੰਦਾ ਕਿ ਮੈਂ ਗਰਮ ਹੋਇਆ ਆਇਆ ਸੀ, ਤੂੰ ਹੀ ਆਦਾ ਭਾਈ ਕਿ ਮੈਂ ਗਰਮ ਆਇਆ ਸੀ, ਫਿਰ ਭਾਈ ਠੰਡਾ ਪਾਣੀ ਪਿਆ ਦਿੰਦੇ ਆ ਭਾਈ, ਠੰਡਾ ਹੋ ਜਾਏਗਾ।
ਉਹ ਤਾਈ, ਤੂੰ ਇਹਨਾਂ ਝੇਡਾਂ ਨੂੰ ਛੱਡ, ਉਹਨੂੰ ਜੇ ਨਾਲ ਲੈ ਕੇ ਜਾਣੀ ਹੋਵੇ ਇੰਨਾ ਕੁ ਸਮਝਾ ਦਿਆ ਕਰ, ਗੇਟ ਤਾਂ ਬੰਦ ਕਰਕੇ ਵਗ ਜਾ ਕਰੂਗੀ।
ਚਲ ਕੋਈ ਨਾ ਭਾਈ, ਕਿਤੇ ਹੁਣ ਗਈਆਂ ਨੂੰ ਹੁਣ ਅਸੀਂ ਫੇਰ ਫੇਰ ਆਊਗਾ ਤੇ ਅਸੀਂ ਫੇਰ ਗੇਟ ਬੰਦ ਹੀ ਕਰਕੇ ਜਾਵਾਂਗੇ।
ਅੱਛਾ ਅੱਛਾ, ਸ਼ਾਬਾਸ਼ ਏ, ਵੀ ਹੁਣ ਜਦੋਂ ਹਫ਼ਤੇ ਨੂੰ ਅਸੀਂ ਫੇਰ ਵੀ ਵਗ ਜੂਗੀਆਂ।
ਤੇ ਹੋਰ ਭਾਈ ਫਿਰ ਤੂੰ ਹੀ ਆਖ ਕਹਿੰਦਾ ਭਾਈ ਗੇਟ ਬੰਦ ਕਰ ਦਿਆ ਕਰੋ, ਮੈਂ ਕਿਹਾ ਚੰਗਾ ਭਾਈ ਗੇਟ ਬੰਦ ਕਰਕੇ ਵਗ ਜਾ ਕਰਾਂਗੇ।
ਲੈ ਦੇਖ ਲੈ। ਕਰ ਲੈ, ਸਮਝਾ ਲੈ ਗੱਲ। ਤਾਈ ਕਹਿੰਦੀ ਜਿਹਦੇ ਹੁਣ ਗਈਆਂ ਨੇ ਇਸ ਹਫ਼ਤੇ, ਉਦੋਂ ਅਸੀਂ ਗੇਟ ਬੰਦ ਕਰਕੇ ਜਾਵਾਂਗੀਆਂ। ਵੱਖਰੀ ਸੋਚ ਚੈਨਲ ਤੇ ਜਿੰਨਾ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਹਰਦੇਵ ਸਿੰਘ ਜੀ, ਪਰਮਿੰਦਰ ਕੌਰ ਫਤਿਹਗੜ੍ਹ ਸਾਹਿਬ ਜੀ, ਰੇਖਾ ਸ਼ਰਮਾ, ਧਰੁਵਿਕਾ ਸ਼ਰਮਾ, ਨਾਇਤ ਸ਼ਰਮਾ, ਲੀਲਾ ਰਾਮ ਨਾਂਗਲਾ, ਰਮਿੰਦਰ ਕੌਰ ਹਮਜ਼ਾਪੁਰ, ਲਵਪ੍ਰੀਤ engineer works Kotkapura, Krishan Lal driver Delwan Rajasthan, Balwinder Singh Chana, Veerpal Kaur Chana Ramgarhia Ratia Haryana, Aisha Bhullar, Amisha Bhullar, Jugraj Bhullar, doctor Ranjit Singh Khangura Latala Ludhiana, Calgary Canada, Gurvinder Singh Kular ਪਿੰਡ ਮਿੱਡੂ ਖੇੜਾ ਸ੍ਰੀ ਮੁਕਤਸਰ ਸਾਹਿਬ ਜੀ, ਬੌਬੀ ਰਾਜਾ Hong Kong, Taranveer Singh Moga, happy Joshi, Paramjit Kaur Moga, Ravinder Kaur Gharsana Mandi, Baljinder Singh, Manohar Lal Bajaj, Nirmala Rani Bajaj, Kotha Guru Bathinda, Kamaldeep Bathinda, Narsi Ram Bathinda, Jaspal Kaur, Nachhattar Bhasauria Bhasaur ਵਾਲਾ, ਦਰਸ਼ਨ ਸਿੰਘ ਨਵੀਂ ਮੰਡੀ ਘੜਸਾਣਾ, ਦਰਸ਼ਨ ਸਿੰਘ ਝੁਨੇਰ, ਸੁਖਵਿੰਦਰ ਕੌਰ ਹੁਸ਼ਿਆਰਪੁਰ, ਅਮਰ ਸਿੰਘ ਪਟਿਆਲਾ, ਰੇਣੂ ਅਰੋੜਾ ਦਿੱਲੀ, ਬਲਜੀਤ ਸਿੰਘ ਕੈਨੇਡਾ, ਜਸਜੀਤ ਸ਼ਰਮਾ, ਕਮਲੇਸ਼ ਪਠੇਲਾ ਸ੍ਰੀ ਮੁਕਤਸਰ ਸਾਹਿਬ ਜੀ, ਸ਼ਾਸ਼ੀ ਵਾਧਵਾ ਸ੍ਰੀ ਪਾਉਂਟਾ ਸਾਹਿਬ ਜੀ, ਗੋਰਾ ਲਾਲ, ਪਰਮਜੀਤ ਨੰਗਲਗੜੀਆ ਕੁਰਾਲੀ, ਗੁਰਦੀਪ ਸਿੰਘ ਦਿਓ ਨਾਮਸੋ ਦੀਪਾ, ਜੈਸਮੀਨ ਕੌਰ ਭੱਠਲ, ਬਲਵਿੰਦਰ ਬਰਾੜ, ਕੁਲਵਿੰਦਰ ਕੌਰ ਨਾਗਰਾ, ਕਮਲੇਸ਼ ਕੁਮਾਰੀ ਸ਼ੇਰਗੜ੍ਹ ਚੀਮਾ, ਲਖਵਿੰਦਰ ਸਿੰਘ, ਬਲਵੰਤ ਸਿੰਘ ਸ਼ੇਰਗਿੱਲ ਲੁਧਿਆਣਾ, ਸੁਮਿਤਰਾ ਸ਼ਰਮਾ, ਗਿੱਲ ਆਟੋ ਵਰਕਸ, ਸੁਖਦੀਪ ਸਿੰਘ ਗਿੱਲ ਤਾਰੇਵਾਲਾ ਮੋਗਾ, ਏਕਮ ਸਿੱਧੂ ਬਠਿੰਡਾ, ਸੰਦੀਪ ਕੌਰ ਮੋਗਾ, ਦਰਸ਼ਨ ਸਿੰਘ BSNL Mansa, ਦਰੋਗਾ ਸਿੰਘ। ਜਿਨ੍ਹਾਂ ਵੀਰਾਂ ਅਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।